ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਦੀ ਵੀਡੀਓ ਦੇ ਵਿੱਚ ਸਵਾਗਤ ਕਰਦੇ ਹਾਂ। ਅੱਜ ਆਪਾਂ ਬਹੁਤ ਸੰਦ ਵਿਕਾਊ ਲੈ ਕੇ ਆਏ ਹਾਂ ਜੀ। ਪਹਿਲਾਂ ਗੱਲ ਕਰਦੇ ਹਾਂ, AC 450 tractor ਵਿਕਾਊ ਆ, 2010 ਮਾਡਲ ਹੈ। ਕੰਡੀਸ਼ਨ ਤੁਹਾਡੇ ਸਾਹਮਣੇ ਆ ਜੀ। ਪਿੰਡ ਰੋੜਾਂ ਵਾਲੀ, ਜਲਾਲਾਬਾਦ ਮੁਕਤਸਰ ਰੋਡ ਤੇ ਪਿੰਡ ਹੈ ਜੀ। ਰੇਟ 1.5 ਲੱਖ ਰੁਪਇਆ ਡਿਮਾਂਡ ਹੈ, ਮੌਕੇ ਤੇ ਮਾਣ ਤਾਣ ਹੋ ਜੂਗਾ ਜੀ। ਨੰਬਰ ਵੀਰਾਂ ਦੇ ਨੋਟ ਕਰ ਲਓ, 7976604778। ਦੂਜਾ ਨੰਬਰ ਹੈ ਜੀ 94171 93996। ਇਹਨਾਂ ਨੰਬਰਾਂ ਤੇ ਫੋਨ ਕਰਕੇ ਟਰੈਕਟਰ ਬਾਰੇ ਹੋਰ ਬਣਦੀ ਜਾਣਕਾਰੀ ਲੈ ਸਕਦੇ ਹੋ। ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ। ਡਬਲ ਕਲੱਚ ਟਰੈਕਟਰ ਆ ਜੀ, 2010 ਮਾਡਲ, AC 450। ਅੱਗੇ ਗੱਲ ਕਰਦੇ ਹਾਂ ਜੀ, ਸੋਨਾਲੀਕਾ 750 15 ਮਾਡਲ ਆ, ਰੇਟ 3,60,000 ਰੁਪਈਆ, 60 ਪੈਸੇ ਟਾਇਰਾਂ ਦੇ ਵਿੱਚ ਹੈ। ਕੰਡੀਸ਼ਨ ਦੇਖ ਸਕਦੇ ਹੋ ਜੀ। ਨੰਬਰ ਵੀਰਾਂ ਦਾ ਨੋਟ ਕਰ ਲਓ, 9530975978, 9530975978 ਤੇ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਹੋਰ ਜਾਣਕਾਰੀ ਲੈ ਸਕਦੇ ਹੋ। ਇੰਜਨ ਗੇਅਰ ਦਾ ਟਰੈਕਟਰ ਵਧੀਆ, ਵਾਹ ਕੇ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ, ਵੀਰਾਂ ਦੀ ਆ ਗੱਡੀ ਭਾਰਤ ਬੈਂਜ ਗੱਡੀ ਵਿਕਾਊ ਹੈ ਜੀ। 2015 ਮਾਡਲ ਹੈ, ਪੰਜਾਬ ਨੰਬਰ, ਏਰੀਆ ਗੁਰਦਾਸਪੁਰ ਬਟਾਲਾ, ਪਿੰਡ ਡਾਲਾ। ਰੇਟ ਜੀ 13 ਲੱਖ ਰੁਪਈਆ। ਨੰਬਰ ਵੀਰਾਂ ਦਾ ਨੋਟ ਕਰ ਲਓ, 9876734868। ਇਸ ਨੰਬਰ ਤੇ ਫੋਨ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ। ਸਾਰੇ ਕਾਗਜ਼ ਪੱਤਰ ਪੂਰੇ ਆ ਜੀ। ਏਰੀਆ ਗੁਰਦਾਸਪੁਰ ਬਟਾਲਾ, ਪਿੰਡ ਡਾਲਾ ਦੇ ਵਿੱਚ ਗੱਡੀ ਵੀਰਾਂ ਨੇ ਵੇਚਣੀ ਹੈ। ਜੇ ਕਿਸੇ ਵੀਰ ਭਰਾ ਨੇ ਗੱਡੀ ਲੈਣੀ ਹੋਵੇ, ਵਧੀਆ ਸਾਫ਼ ਹਾਲਤ ਦੇ ਵਿੱਚ ਆ, ਸਾਰੇ ਕਾਗਜ਼ ਪੂਰੇ ਮਿਲਣਗੇ। 13 ਲੱਖ ਰੁਪਈਆ ਡਿਮਾਂਡ ਆ ਜੀ, ਮੌਕੇ ਤੇ ਮਾਣ ਤਾਣ ਹੋ ਜੂਗਾ। ਅੱਗੇ ਗੱਲ ਕਰਦੇ ਹਾਂ ਜੀ, ਸਵਰਾਜ 735 ਐਫਈ ਟਰੈਕਟਰ ਆ ਜੀ, ਪੰਜਾਬ ਨੰਬਰ, 99 ਮਾਡਲ ਆ, ਏਰੀਆ ਬਰਨਾਲਾ। ਪੂਰਾ ਸੋਹਣਾ ਚੰਗਾ ਟਰੈਕਟਰ ਆ ਜੀ। ਰੇਟ 2,10,000 ਰੁਪਈਆ ਡਿਮਾਂਡ ਆ, ਮੌਕੇ ਤੇ ਮਾਣ ਤਾਣ ਹੋ ਜੂਗਾ। ਟਾਇਰ ਨਵੇਂ ਆ ਚਾਰੇ। ਇੰਜਨ ਗੇਅਰ ਦਾ ਵਾਹ ਕੇ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਬਾਡੀ ਚਾਸੀ ਲਿੰਕਾਂ ਦਾ ਟਰੈਕਟਰ ਬਹੁਤ ਸਾਫ਼ ਆ ਜੀ। ਨੰਬਰ ਵੀਰਾਂ ਦਾ 88474 49204, ਇਸ ਨੰਬਰ ਤੇ ਫੋਨ ਕਰ ਸਕਦੇ ਹੋ। ਅੱਗੇ ਜੀ, ਇੱਕੋ ਘਰੇ ਇੱਕੋ ਵੀਰ ਦੇ ਫਾਈਬਰ ਵਾਲੀ ਛਤਰੀ ਤੇ 265 ਟਰੈਕਟਰ ਤੇ ਇੱਕ ਟਰਾਲੀ ਵਿਕਾਊ ਆ ਜੀ। ਇਹ ਫਾਈਬਰ ਵਾਲੀ ਛਤਰੀ ਹੁੱਡ ਵਾਲੀ ਜਿਹੜੀ 12,000 ਰੁਪਇਆ ਰੇਟ ਆ ਜੀ। ਪਿੰਡ ਮਾਣੂਕੇ ਗਿੱਲ, ਨੰਬਰ ਵੀਰਾਂ ਦਾ 7837711673। ਇੱਕ ਵੀਰਾਂ ਕੋਲੇ ਟਰੈਕਟਰ ਆ ਜੀ ਮਹਿੰਦਰਾ 265 DI, sarpanch model ਆ ਜੀ, 2001 ਮਾਡਲ ਆ, ਨਵੇਂ ਟਾਇਰਾਂ ਦੇ ਵਿੱਚ ਪੂਰਾ ਸੋਹਣਾ ਸਾਂਭ ਕੇ ਰੱਖਿਆ ਹੋਇਆ ਟਰੈਕਟਰ ਵਿਕਾਊ ਆ। 2,35,000 ਰੁਪਏ ਦੀ ਡਿਮਾਂਡ ਹੈ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਬਹੁਤ ਹੀ ਸੋਹਣੀ ਹਾਲਤ ਦੇ ਵਿੱਚ। ਇੰਜਨ ਗੇਅਰ ਦਾ ਵਾਹ ਕੇ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਪਿੰਡ ਮਾਣੂਕੇ ਗਿੱਲ, ਜ਼ਿਲ੍ਹਾ ਮੋਗਾ ਦੇ ਵਿੱਚ ਵਿਕਾਊ ਹੈ ਜੀ। 7837711673। ਟਰੈਕਟਰ ਦੀ ਹਾਲਤ ਦੇਖ ਸਕਦੇ ਹੋ ਜੀ। ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਕਰ ਦਿਆ ਕਰੋ, ਵੀਡੀਓ ਨੂੰ ਸਾਰੀ ਨੂੰ ਦੇਖ ਲਿਆ ਕਰੋ ਜੀ। ਤੁਸੀਂ ਵੀ ਸਾਡੇ ਪੇਜ ਤੇ ਫ੍ਰੀ ਦੇ ਵਿੱਚ ਐਡ ਕਰਵਾ ਸਕਦੇ ਹੋ ਫੋਟੋਆਂ ਭੇਜ ਕੇ, ਵੀਡੀਓ ਦੇ ਨਾਲ ਸਾਰੀ ਜਾਣਕਾਰੀ ਲਿਖ ਕੇ ਭੇਜ ਦਿਆ ਕਰੋ ਤੇ ਵੀਡੀਓ ਨੂੰ ਗਰੁੱਪਾਂ 'ਚ ਸ਼ੇਅਰ ਕਰ ਦਿਆ ਕਰੋ ਤਾਂ ਜੋ ਸਾਰੇ ਕਿਸਾਨ ਵੀਰਾਂ ਤੱਕ ਆਪਣੀ ਵੀਡੀਓ ਪਹੁੰਚ ਜੇ।
ਅੱਗੇ ਜੀ ਇੱਕ ਵੀਰਾਂ ਕੋਲੇ ਟਰਾਲੀ ਆ, ਇੱਕੋ ਘਰੇ ਤਿੰਨੇ ਸੰਦ ਵਿਕਾਊ ਆ ਜੀ। ਇਹ 11/6 ਦੀ ਨਵੀਂ ਬਣੀ ਟਰਾਲੀ ਆ, 2024 ਮਾਡਲ ਹੈ। ਰੇਟ 1,36,000 ਰੁਪਏ ਡਿਮਾਂਡ ਆ। ਜੈਕ ਵਾਲੀ ਟਰਾਲੀ ਹੈ ਜੀ, ਹੈਵੀ ਵਜਨ ਦੇ ਵਿੱਚ ਆ। ਦੋ ਪਾਸਿਓਂ ਡਾਲਾ ਖੁੱਲਦਾ ਹੈਗਾ ਸੈਂਟਰ 'ਚੋਂ, ਜੈਕ ਵਾਲੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ ਜੀ। ਅੱਗੇ ਗੱਲ ਕਰਦੇ ਆ, ਵੀਰਾਂ ਦਾ ਟਰਾਲਾ ਡਬਲ ਟਾਇਰਾਂ ਵਿਕਾਊ ਆ, ਜਾਲੀ ਵਾਲਾ ਬੈੱਡ ਲੱਗਿਆ ਹੋਇਆ ਜੀ, ਡਬਲ ਟਾਇਰ ਆ, ਜੈਕ ਵਾਲਾ ਟਰਾਲਾ ਜੀ, ਏਰੀਆ ਬਰਨਾਲਾ। ਰੇਟ 1,38,000 ਰੁਪਇਆ ਡਿਮਾਂਡ ਆ ਜੀ, ਮੌਕੇ ਤੇ ਮਾਣ ਤਾਣ ਹੋ ਜੂਗਾ। ਪੂਰਾ ਸੋਹਣਾ ਤੇ ਹੈਵੀ ਵਜਨ ਦੇ ਵਿੱਚ ਟਰਾਲਾ ਦੇਖ ਸਕਦੇ ਹੋ, ਵਿੱਚੋਂ ਫਰਸ਼ ਵਗੈਰਾ, ਟਾਇਰਾਂ ਦੀ ਹਾਲਤ ਤੁਸੀਂ ਦੇਖ ਸਕਦੇ ਹੋ ਜੀ। ਨੰਬਰ ਵੀਰਾਂ ਦਾ 9465075078। ਅੱਗੇ ਗੱਲ ਕਰਦੇ ਹਾਂ ਜੀ, HMT 4511 tractor, Rajasthan ਦਾ ਨੰਬਰ ਆ। ਰੇਟ 1 ਲੱਖ ਰੁਪਈਆ, ਏਰੀਆ ਭਗਤਾ ਭਾਈ ਕਾ। ਨੰਬਰ ਆ ਜੀ 70872 12863, 70872 12863। ਇਸ ਨੰਬਰ ਤੇ ਫੋਨ ਕਰਕੇ HMT 4511 tractor ਬਾਰੇ ਜਾਣਕਾਰੀ ਲੈ ਸਕਦੇ ਹੋ ਜੀ। ਅੱਗੇ ਗੱਲ ਕਰਦੇ ਹਾਂ, John Deere 5310, Punjab number, 8 model, rate 4,80,000 ਰੁਪਇਆ ਡਿਮਾਂਡ ਆ ਜੀ। ਫਾਈਬਰ ਵਾਲੀ ਛਤਰੀ, ਇੰਜਨ ਗੇਅਰ ਦਾ ਟਰੈਕਟਰ ਚੰਗਾ ਜੀ, ਵਾਹ ਕੇ ਚਲਾ ਕੇ ਦੇਖ ਸਕਦੇ ਹੋ। ਬਾਡੀ ਚਾਸੀ ਲੈਂਕਾਂ ਦਾ ਟਰੈਕਟਰ ਰੀਜਨਲ ਸਾਫ਼ ਪਿਆ ਜੀ। ਨੰਬਰ ਵੀਰਾਂ ਦਾ 70872 12863। ਇਸ ਨੰਬਰ ਤੇ ਫੋਨ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ ਜੀ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ।
ਕਤੂਰੇ ਵਿਕਾਊ ਆ ਜੀ ਪੰਪੇਰੀਅਨ ਨਸਲ ਦੇ, ਜੇ ਕਿਸੇ ਵੀਰ ਭਰਾ ਨੇ ਲੈਣੇ ਹੋਣ, ਏਰੀਆ ਗਿੱਦੜਬਾਹਾ। ਨੰਬਰ ਵੀਰਾਂ ਦਾ ਨੋਟ ਕਰ ਲਓ ਜੀ, 76965 50588, 76965 50588। ਰੇਟ ਵੀਰ ਫੋਨ ਤੇ ਕਰ ਲੈਣਗੇ। ਜੇ ਕਿਸੇ ਵੀਰ ਭਰਾ ਨੇ ਪੰਪੇਰੀਅਨ ਨਸਲ ਦੇ ਕਤੂਰੇ ਲੈਣੇ ਹੋਣ, ਚਾਰ ਪੰਜ ਕਤੂਰੇ ਆ ਵੀਰਾਂ ਕੋਲੇ, ਜਾਇਜ਼ ਰੇਟ ਤੇ ਦੇ ਦੇਣਗੇ ਜੀ, ਏਰੀਆ ਗਿੱਦੜਬਾਹਾ। ਵੀਡੀਓ ਨੂੰ ਸ਼ੇਅਰ ਕਰ ਦਿਓ, ਜੇ ਕਿਸੇ ਵੀਰ ਭਰਾ ਨੇ ਲੈਣੇ ਹੋਣ ਫੋਨ ਤੇ ਗੱਲਬਾਤ ਕਰਕੇ।
ਅੱਗੇ ਗੱਲ ਕਰਦੇ ਹਾਂ ਜੀ, ਸਵਰਾਜ 855 ਟਰੈਕਟਰ ਵਿਕਾਊ ਆ, ਡਬਲ ਕਲੱਚ, ਪੰਜਾਬ ਨੰਬਰ, ਕਿਰਲੋਸਕਰ ਦਾ ਇੰਜਣ, ਮੋਗੇ ਦਾ ਨੰਬਰ ਹੈ ਜੀ, ਪੰਜਾਬ ਦਾ। ਇੰਜਨ ਗੇਅਰ ਦਾ ਵਾਹ ਕੇ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਬਾਡੀ ਚਾਸੀ ਲੈਂਕਾਂ ਦਾ ਟਰੈਕਟਰ ਸਾਫ਼ ਆ ਜੀ, ਸੈਲਫ ਸਟਾਰਟ ਆ। ਰੇਟ 1,75,000 ਰੁਪਇਆ ਡਿਮਾਂਡ ਆ ਜੀ, ਮੌਕੇ ਤੇ ਮਾਣ ਤਾਣ ਪੂਰਾ ਹੋ ਜੂਗਾ। ਨੰਬਰ ਵੀਰਾਂ ਦਾ 9417148607 ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਪਿੰਡ ਮੱਲਣ, ਜ਼ਿਲ੍ਹਾ ਮੁਕਤਸਰ, ਤਹਿਸੀਲ ਗਿੱਦੜਬਾਹਾ ਦੇ ਵਿੱਚ ਪਿੰਡ ਆ ਜੀ ਮੱਲਣ। ਰੇਟ 1,75,000 ਰੁਪਇਆ ਜੀ। ਟਰੈਕਟਰ ਦੀ ਕੋਈ ਬਲੋ ਨਹੀਂ, ਬਾਡੀ ਚਾਸੀ ਲੈਂਕਾਂ ਦਾ ਟਰੈਕਟਰ ਸਾਫ਼ ਆ, ਵਧੀਆ ਪਿਆ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਤਾਂ ਜੋ ਸਾਰੇ ਕਿਸਾਨ ਵੀਰਾਂ ਤੱਕ ਆਪਣੀ ਵੀਡੀਓ ਪਹੁੰਚ ਜਾਵੇ। ਭਰਾਵੋ, ਵੀਡੀਓ ਨੂੰ ਸਾਰੀ ਨੂੰ ਦੇਖਿਆ ਕਰੋ ਤਾਂ ਜੋ ਤੁਹਾਨੂੰ ਸਾਰੇ ਸਾਧਨਾਂ ਬਾਰੇ ਪ੍ਰੋਪਰ ਜਾਣਕਾਰੀ ਮਿਲ ਸਕੇ। ਤੁਸੀਂ ਵੀ ਸਾਡੇ ਪੇਜ ਤੇ ਜ਼ਮੀਨ, ਪਸ਼ੂ, ਪਲਾਟ, ਸਾਧਨ ਦੀ ਐਡ ਕਰਵਾ ਸਕਦੇ ਹੋ। ਵੀਡੀਓ, ਫੋਟੋਆਂ ਤੇ ਸਾਰੀ ਜਾਣਕਾਰੀ ਲਿਖ ਕੇ ਭੇਜਿਆ ਕਰੋ। ਅੱਗੇ ਜੀ ਸਵਰਾਜ 855 FE 12 model, power steering tractor ਆ ਜੀ। ਰੇਟ 4,15,000 ਰੁਪਿਆ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਨੰਬਰ ਵੀਰਾਂ ਦਾ 99150 14582, 99150 14582। ਪਾਵਰ ਸਟੀਅਰਿੰਗ ਟਰੈਕਟਰ ਆ ਜੀ, 12 ਮਾਡਲ ਆ, 60 65 ਪੈਸੇ ਟਾਇਰਾਂ ਦੇ ਵਿੱਚ ਆ। ਅੱਗੇ ਗੱਲ ਕਰਦੇ ਆ ਜੀ, ਸਵਰਾਜ 855 2002 ਮਾਡਲ ਆ, ਰੇਟ 2,60,000 ਰੁਪਿਆ, ਨਵੇਂ ਟਾਇਰਾਂ ਦੇ ਵਿੱਚ। ਪਿੰਡ ਦੋਦਾ, ਜ਼ਿਲ੍ਹਾ ਮੁਕਤਸਰ, ਤਹਿਸੀਲ ਗਿੱਦੜਬਾਹਾ ਦੇ ਵਿੱਚ। ਨੰਬਰ ਆ ਜੀ 9653209202। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ, ਅਰਜਨ 605 ਅਲਟਰਾ 1 ਟਰੈਕਟਰ, 9 ਮਾਡਲ, 3,48,000 ਰੁਪਈਆ ਡਿਮਾਂਡ ਹੈ ਜੀ। ਪਾਵਰ ਸਟੀਅਰਿੰਗ ਦੇ ਵਿੱਚ ਆ, ਪਿੰਡ ਦੋਦਾ, ਜ਼ਿਲ੍ਹਾ ਮੁਕਤਸਰ। 9653209202, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਬਾਡੀ ਚਾਸੀ ਲਿੰਕਾਂ ਦਾ ਟਰੈਕਟਰ, ਪੂਰਾ ਸੋਹਣਾ ਤੇ ਸਾਫ਼ ਟਰੈਕਟਰ, ਇੰਜਨ ਗੇਅਰ ਦਾ ਚੰਗਾ ਜੀ। ਅੱਗੇ ਜੀ ਸਵਰਾਜ 724 ਟਰੈਕਟਰ, 20 ਮਾਡਲ, ਪੰਜਾਬ ਨੰਬਰ ਆ, ਫਾਜ਼ਿਲਕਾ ਦਾ, ਰੇਟ 3,80,000 ਰੁਪਈਆ ਡਿਮਾਂਡ ਆ। ਮੌਕੇ ਤੇ ਮਾਣ ਤਾਣ ਹੋ ਜੂਗਾ। ਰੇਟ ਕਿਸੇ ਵੀ ਸਾਧਨ ਦਾ ਕੋਈ ਪੱਕਾ ਰੇਟ ਨਹੀਂ ਹੁੰਦਾ। ਨੰਬਰ ਆ ਜੀ 8847365002, 8847365002 ਤੇ ਫੋਨ ਕਰਕੇ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ, ਮੱਕੀ ਬਿਜਾਈ ਮਸ਼ੀਨ 2024 ਮਾਡਲ ਵਿਕਾਊ ਆ, ਡਿਸਕਾਂ ਵਾਲੀ ਮਸ਼ੀਨ ਆ ਜੀ। ਸਿਰਫ 45,000 ਰੁਪਈਏ ਦੇ ਵਿੱਚ ਇਹ ਮਸ਼ੀਨ ਵਿਕਾਊ ਆ, ਜੇ ਕਿਸੇ ਵੀਰ ਭਰਾ ਨੇ ਲੈਣੀ ਹੋਵੇ। 9464965181, 9464965181, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਡਿਸਕਾਂ ਵਾਲੀ ਮੱਕੀ ਬਿਜਾਈ ਮਸ਼ੀਨ ਖਰੀਦ ਸਕਦੇ ਹੋ ਜੀ। ਅੱਗੇ ਗੱਲ ਕਰਦੇ ਹਾਂ ਜੀ, 13 ਹਲ ਵਿਕਾਊ ਆ ਜੀ, ਰੇਟ 37,000 ਰੁਪਈਆ, ਨਵੇਂ ਫਾਲੇ ਆ ਜੀ। ਨੰਬਰ ਵੀਰਾਂ ਦਾ 70872 12863, 70872 12863 ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਸਾਰੇ ਵੀਰਾਂ ਨੂੰ ਬੇਨਤੀ ਹੈ, ਵੀਡੀਓ ਨੂੰ ਗਰੁੱਪਾਂ 'ਚ ਸ਼ੇਅਰ ਕਰ ਦਿਆ ਕਰੋ। ਤੁਸੀਂ ਵੀ ਸਾਡੇ ਪੇਜ ਤੇ ਕੋਈ ਵੀ ਐਡ ਕਰਵਾ ਸਕਦੇ ਹੋ, ਫੋਟੋਆਂ ਭੇਜੋ, ਸਾਰੀ ਜਾਣਕਾਰੀ ਲਿਖ ਕੇ ਭੇਜੋ। ਧੰਨਵਾਦ।